ਕੀ ਕੀ ਨਹੀਂ ਕਰ ਸਕਦੇ। ਤੂੰ ਛੋਟੀ ਕੰਧ ਦੀ ਗੱਲ ਕਰਦੀ ਆ, ਇੱਥੇ ਤੱਕ ਘੜਿਆਂ ਤੇ ਤਰ ਤਰ ਕੇ ਆ ਜਾਂਦੇ ਨੇ, ਪਰ ਤੇਰਾ ਪਿਆਰ ਨਹੀਂ ਸੱਚਾ ਹੈਗਾ ਹੀਰੇ।
ਕੀ ਕਹਿਤਾ ਵੇ ਤੂੰ? ਮੇਰਾ ਪਿਆਰ ਸੱਚਾ ਨਹੀਂ? ਤੂੰ ਤਾਂ ਮੈਨੂੰ ਜਮੇ ਹੀ ਤੋੜਤਾ। ਮੈਂ ਤੈਨੂੰ ਇੰਨਾ ਪਿਆਰ ਕਰਦੀ ਹਾਂ, ਤੇਰੇ ਪਿੱਛੇ ਤੇਰੇ ਪਿੱਛੇ ਮੈਂ ਆਪਦੇ ਭਰਾਵਾਂ ਦੀ ਇੱਜ਼ਤ ਬਾਰੇ ਵੀ ਨਹੀਂ ਸੋਚਿਆ।
ਤੇ ਮੈਂ ਨਹੀਂ ਮੱਝਾਂ ਚਰਾਉਂਦਾ ਫਿਰਦਾ ਤੇਰੀ ਇੱਕ ਸਿਰਫ ਚੂਰੀ ਖਾਤਰ। ਚੂਰੀਆਂ ਤਾਂ ਮੈਨੂੰ ਮਾਵਾਂ ਵੀ ਕੁੱਟ ਕੇ ਦੇ ਦਿੰਦੀਆਂ ਸੀ ਹੀਰੇ, ਪਰ ਤੇਰੀ ਚੂਰੀ ਮੈਨੂੰ ਸਕੂਨ ਦਿੰਦੀ ਆ। ਚੱਲ ਠੀਕ ਆ ਹੀਰੇ, ਜਾ ਇੰਨਾ ਰਹਾ।
ਚੱਲਣ ਦੇ, ਚੱਲਣ ਦੇ, ਵਧੀਆ ਹੈ। ਉਰੇ ਆ ਓਏ।
ਪਾਣੀ ਪੀ ਲਾਂ ਮੈਂ।
ਮੈਂ ਲੇਟ ਹੋਈ ਜਾਂਦੀ ਸੀ ਜੀ।
ਲੇਟ ਕਿਉਂ ਹੋਈ ਜਾਂਦੀ ਸੀ ਭਾਈ? ਇਹ ਤਾਂ ਕਿੰਨਾ ਵਧੀਆ ਰੰਗੋ ਰੰਗ ਪ੍ਰੋਗਰਾਮ ਚੱਲ ਰਿਹਾ ਹੈ।
ਚੱਲ ਚੱਲੀਏ ਫਿਰ।
ਕੀ ਬਣੇ ਇਹਦੇ ਭਾਈ? ਹੀਰ ਰਾਂਝਾ ਬਣੇ ਤੇ ਕਿ ਮਿਰਜ਼ਾ ਸਾਹਿਬ ਬਣੇ ਇਹਦੇ?
ਚਲੋ।
ਓਏ, ਕੋਈ ਬਣ ਪੱਤੜ ਦਾ ਲਾ ਦੋ ਗੱਲ ਨੂੰ। ਮੇਰਾ ਸਾਲਾ ਪਹਿਲਾ ਬੰਦਾ ਦੇਖਿਆ ਵਾ ਜਿਹੜਾ ਤੀਵੀਂ ਥੱਲੇ ਇੰਨਾ ਲੱਗਿਆ ਹੋਇਆ ਤੂੰ ਹੈ। ਰਾਤ ਗਾਣੇ ਗਾਉਂਦੀ ਫਿਰਦੀ ਸੀ, ਬੈਲੀ ਬਣ ਮਿੱਤਰਾ, ਬੜੇ ਡਰਾਵੇ ਜਰਲੇ। ਮੈਨੂੰ ਕਹੇ ਤੁਸੀਂ।
ਨਹੀਂ ਬਾਈ, ਤੁਹਾਨੂੰ ਨਹੀਂ ਕਹਿੰਦੀ ਸੀ, ਤਾਂ ਉਹੀ ਗਾਣਾ ਮੂੰਹ ਤੇ ਚੜ ਗਿਆ ਜੀ।
ਉਹ ਭਾਈ, ਅੱਜ ਕੱਲ ਦੀ ਕੀ ਸਮਝਾਵਾਂ ਹੁਣ ਤੈਨੂੰ ਮੈਂ? ਇਹਨੂੰ ਬੈਲੀ ਬਣਾ ਕੇ ਕੀ ਕੱਢੇਂਗੀ ਤੂੰ? ਪੰਜ ਸੱਤ ਲੱਖ ਇਹਦਾ ਉੱਤੇ ਲੱਗ ਜੂ, ਪੁਲਿਸ ਵਾਲੇ ਚੱਕ ਕੇ ਲੈ ਜਾਣਗੇ ਇਹਨੂੰ। ਬੰਦਾ ਨਾ ਬਣਾਈ, ਬੈਲੀ ਓ ਬਣਾਈ।
ਨਹੀਂ ਬਾਈ, ਮੈਂ ਤਾਂ ਵੈਸੇ ਹੀ ਗਾਈ ਜਾਂਦੀ ਸੀ ਗਾਣਾ।
ਹੋਰ ਗੱਲ ਹੈ?
ਨਹੀਂ, ਚਲ ਕੋਈ।
ਚਰਖੇ ਵਾਲਾ ਗੀਤ ਗਾ ਲਾ ਕੋਈ, ਦਰੀਆਂ ਬੁਣਨ ਵਾਲਾ ਗਾ ਲਾ ਕੋਈ। ਇਹਦੇ ਮਗਰ ਲੱਗ ਕੇ ਬੈਲੀ ਨਾ ਬਣ ਜੀ ਓਏ। ਜੰਮੂ ਕਸ਼ਮੀਰ ਟੱਪ ਜੂ ਜਦੋਂ ਤੈਨੂੰ ਪੁਲਿਸ ਚੱਕ ਕੇ ਲੈ ਕੇ ਜਾਊ। ਮਾੜੀ ਮੋਟੀ ਅਕਲ ਨੂੰ ਹੱਥ, ਗੱਲ ਸੁਣ, ਅਕਲ ਨੂੰ ਹੱਥ ਮਾਰਿਆ ਕਰ ਮਾੜੀ ਮੋਟੀ। ਦਾੜੀ ਆ ਗਈ ਤੇਰੇ।
ਬਾਈ, ਲੇਟ ਹੋਈ ਜਾਂਦੀ ਸੀ ਕਿਹੜਾ ਵਗ।
ਅਜੇ ਪੋਜ ਬਣਾਈ ਇਹਨੂੰ ਹੀਰ ਰਾਂਝੇ ਵਾਲੇ। ਕਿਆ ਵਜੇ ਰਾਤ?
ਦੋ ਵਜੇ ਆਇਆ।
ਬੰਦ ਕਰ ਇਹਨੂੰ। ਕਿਆ ਵਜੇ?
ਦੋ ਵਜੇ ਆਇਆ ਕਰ।
ਕਿਉਂ? ਸਾਰਾ ਤੇ ਜ਼ਿੰਮੇਵਾਰੀ ਤਹੀਂ ਚੱਕੀ ਇਹਦੇ ਵਿਆਹ ਦੀ ਸਾਲੇ ਦੀ। ਮੇਰੀ ਗੱਲ ਸੁਣ ਲੈ ਭਾਈ, ਮੈਂ ਦੇਣੇ ਪੈਸੇ, ਮੈਂ ਕਰਾਰ ਕਰਕੇ ਆਇਆ, ਮੈਨੂੰ ਤਨਖਾਹ ਕਢਾ ਕੇ ਲਿਆ ਕੇ ਦੇ ਤਿੰਨ ਬਾਈ ਤੈਨੂੰ।
ਯਾਰ, ਸਾਨੂੰ ਵੀ ਲੋੜ ਆ ਯਾਰ ਤਨਖਾਹ ਦੀ।
ਕਾਹਦੀ ਲੋੜ ਆ ਤੈਨੂੰ? ਆਹਾ ਹਾ ਹਾ, ਪਤਾ ਉਹਦਾ ਕਿੰਨੇ ਦਾ ਪੋਜ ਬਣਾ ਰਿਹਾ ਸੀ ਹੀਰ ਰਾਂਝੇ ਵਾਲਾ। ਕੀ ਬਣਾ ਤੂੰ ਓਏ? ਹੀਰ ਕੀ ਰਾਂਝਾ?
ਰਾਂਝਾ ਬਣਿਆ ਰਾਂਝਾ ਬਣਿਆ ਤੇ।
ਹੈ? ਦੇਖ ਲਓ ਬੁੱਥੀ ਰਾਂਝੇ ਦੀ।
ਚੱਲ ਕੋਈ ਨਾ ਬਾਈ, ਜਵਾਕ।
ਪਹਿਲਾ ਰਾਂਝਾ ਓਏ ਜਿਹੜਾ ਭੈਣਾ ਤੋਂ ਐਡਾ ਥੱਲੇ ਲੱਗ ਗਿਆ ਓਏ।
ਚਲੋ ਚੱਲੀਏ ਜੀ ਆਪਾਂ। ਵਗ ਜਾਂਦੇ ਬਾਈ, ਲੇਟ ਹੋ ਰਹੇ ਨੇ ਡਿਊਟੀ ਤੋਂ।
ਬਹੂ ਨੂੰ ਵਿਗਾੜਨ ਦੇ ਵਿੱਚ ਸਭ ਤੋਂ ਵੱਡਾ ਹੱਥ ਤੇਰਾ ਹੈ। ਫਿਰ ਅੱਖਾਂ 'ਚ ਘਸੁੰਨ ਦੇ ਦੇ ਰੋਵੇਂਗਾ ਜਦੋਂ ਟੱਪ ਗਈ ਸ਼ਿਮਲੇ ਇਹ। ਤੇਰੇ ਵਰਗੇ ਦਾ ਪੰਚਾਇਤਾਂ ਨਿਬੇੜ ਨਿਬੇੜ ਲਿਆਉਂਦੀਆਂ ਹੁੰਦੀਆਂ ਨੇ ਕੰਜਰਾ।